ਜ਼ਿਲ੍ਹਾ ਪੁਲਿਸ ਬਟਾਲਾ ਅਧੀਨ ਆਉਂਦੇ ਥਾਣਾ ਕੋਟਲੀ ਸੂਰਤ ਮੱਲੀ ਦੇ ਅੰਦਰ ਪਿੰਡ ਆਬਾਦੀ ਉਦੋਵਾਲੀ ਕਲਾ ਦੇ ਨਜ਼ਦੀਕ ਪੈਂਦੇ ਰਜਬਾਹੇ ਦੀ ਮੋਟਰਸਾਈਕਲ ਤੇ ਖਰੀਦਦਾਰੀ ਕਰਨ ਜਾ ਰਹੇ ਨੌਜਵਾਨ ਪੁੱਤਰ ਅਤੇ ਉਸ ਦੀ ਮਾਤਾ ਤੇ ਲੁੱਟ-ਖੋਹ ਕਰਨ ਵਾਲਿਆਂ ਨੇ ਗੋਲੀਆਂ ਚਲਾ ਦਿੱਤੀਆਂ। ਗੋਲੀਆਂ ਲੱਗਣ ਦੇ ਨਾਲ ਪੱਚੀ ਸਾਲਾ ਨੌਜਵਾਨ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਿਆ, ਜਦਕਿ ਉਸ ਦੀ ਮਾਤਾ ਤੇ ਵੀ ਗੰਭੀਰ ਸੱਟਾਂ ਲੱਗੀਆਂ ਹਨ। ਜਾਣਕਾਰੀ ਦਿੰਦੇ ਹੋਏ ਤਸਵੀਰ ਸਿੰਘ ਵਾਸੀ ਪਿੰਡ ਪੱਡਾ ਨੇ ਦੱਸਿਆ ਕਿ ਮੇਰਾ ਭਤੀਜਾ ਗੁਰਵਿੰਦਰ ਸਿੰਘ ਅਤੇ ਉਸ ਦੀ ਮਾਤਾ ਰਾਜਵੰਤ ਕੌਰ ਖਰੀਦਦਾਰੀ ਕਰਨ ਦੇ ਲਈ ਧਿਆਨਪੁਰ ਜਾ ਰਹੇ ਸਨ ਤਾਂ ਕੁਝ ਅਣਪਛਾਤੇ ਹਥਿਆਰਬੰਦ ਲੁਟੇਰਿਆਂ ਦੇ ਵੱਲੋਂ ਲੁੱਟ-ਖੋਹ ਕਰਕੇ ਗੋਲੀਆਂ ਚਲਾ ਦਿੱਤੀਆਂ, ਜੋ ਕਿ ਮੇਰੇ ਭਤੀਜੇ ਦੇ ਪੱਟ ਵਿੱਚ ਲੱਗੀਆਂ ਹਨ, ਜਿਸ ਨਾਲ ਉਹ ਗੰਭੀਰ ਜ਼ਖਮੀ ਹੋ ਗਿਆ ਅਤੇ ਉਸ ਦੀ ਮਾਤਾ ਦੇ ਗੰਭੀਰ ਸੱਟਾਂ ਲੱਗੀਆਂ ਹਨ, ਜਿਨ੍ਹਾਂ ਨੂੰ ਇਲਾਜ ਦੇ ਲਈ ਅੰਮ੍ਰਿਤਸਰ ਦੇ ਇੱਕ ਨਿੱਜੀ ਹਸਪਤਾਲ ਦੇ ਵਿੱਚ ਦਾਖਲ ਕੀਤਾ ਗਿਆ ਹੈ।
ਮੇਰਾ ਨਾਂ ਤਸਵੀਰ ਸਿੰਘ ਆ।
ਹਾਂਜੀ, ਕੀ ਵਾਰਦਾਤ ਹੋਈ?
ਜਿਹੜੀ ਵਾਰਦਾਤ ਹੋਈ, ਉਹ ਮੇਰਾ ਭਤੀਜਾ ਸੀ ਤੇ ਇਹ ਦੋਵੇਂ ਮਾਂ ਪੁੱਤ ਰਜਵਿੰਦਰ ਕੌਰ, ਗੁਰਵਿੰਦਰ ਉਹਦਾ ਬੇਟਾ ਸੀ। ਇਹ ਧਿਆਨਪੁਰ ਸਮਾਨ ਖਰੀਦਣ ਵਾਸਤੇ ਜਾਣ ਡੇ ਸੀ। ਇਹਨਾਂ ਦੇ ਕੋਲ ਪਰਸ ਸੀ ਤੇ ਅੱਗੋਂ ਲੁਟੇਰਿਆਂ ਦੇ ਦੋ ਮੋਟਰਸਾਈਕਲ ਸੀ। ਉਹਨਾਂ ਨੇ ਜਿਹੜਾ ਵੀ ਇਹਨਾਂ ਨੂੰ ਘੇਰ ਲਿਆ ਤੇ ਇਹਨਾਂ ਨੇ ਪਰਸ ਖੋਹੰਦਿਆਂ ਖੋਹੰਦਿਆਂ ਉਹਨਾਂ ਨੇ ਦੋ ਗੋਲੀਆਂ ਇਹਨਾਂ ਦੇ ਪੱਟ 'ਚ ਮਾਰਤੀਆਂ ਮੁੰਡੇ ਦੇ 'ਚ, ਤੇ ਜਿਹੜੀ ਮਾਤਾ ਸੀ ਉਹਦੀ, ਉਹਨੂੰ ਉਹਨਾਂ ਨੇ ਜਿਹੜਾ ਆ ਵੀ ਸੱਟਾਂ ਲਾਤੀਆਂ ਨੇ, ਉਹਦੇ ਲੱਕ 'ਚ ਸੱਟ ਲੱਗ ਗਈ ਆ ਤੇ ਜਿਹੜਾ ਪਰਸ ਜਿਹੜਾ ਖੋਹ ਕੇ ਤੇ ਉਹ ਫਰਾਰ ਹੋ ਗਏ ਗੋਲੀਆਂ ਮਾਰ ਕੇ।
ਕੀ ਆਸ਼ਵਾਸਨ ਦਿੱਤਾ ਗਿਆ?
ਪ੍ਰਸ਼ਾਸਨ ਵਾ ਪ੍ਰਸ਼ਾਸਨ ਦਾ ਇਹ ਦਿੱਤਾ ਗਿਆ ਵੀ ਅਸੀਂ ਜਿਹੜੇ ਆ ਲੁਟੇਰੇ ਆ ਇਹਨਾਂ ਨੂੰ ਲੱਭਾਂਗੇ, ਜਿੱਥੋਂ ਮਰਜ਼ੀ ਲੱਭੀਏ, ਤੇ ਜਿਹੜੀ ਆ ਜਿਹੜੀ ਕਾਰਵਾਈ ਬਣਦੀ ਕਾਰਵਾਈ ਜਿਹੜੀ ਕੀਤੀ ਜਾਵੇਗੀ।
ਉੱਥੇ ਹੀ ਦੂਜੇ ਪਾਸੇ ਕੋਟਲੀ ਸੂਰਤ ਮੱਲੀ ਦੇ ਐਸਐਚਓ ਨਿਸ਼ਾਨ ਸਿੰਘ ਮੌਕੇ ਤੇ ਪਹੁੰਚੇ ਅਤੇ ਘਟਨਾ ਸਥਲ ਦਾ ਜਾਇਜ਼ਾ ਲਿਆ ਅਤੇ ਆਸ-ਪਾਸ ਦੇ ਲੋਕਾਂ ਕੋਲੋਂ ਜਾਣਕਾਰੀ ਪ੍ਰਾਪਤ ਕੀਤੀ। ਉਹਨਾਂ ਨੇ ਕਿਹਾ ਕਿ ਘਟਨਾ ਦੀ ਛਾਣਬੀਣ ਕੀਤੀ ਜਾ ਰਹੀ ਹੈ ਅਤੇ ਛੇਤੀ ਹੀ ਮੁਲਜ਼ਮਾਂ ਨੂੰ ਗ੍ਰਿਫਤਾਰ ਕਰਨ ਦਾ ਪਰਿਵਾਰਕ ਮੈਂਬਰਾਂ ਨੂੰ ਭਰੋਸਾ ਦਿੱਤਾ ਹੈ।
ਇਹ ਨਾ ਜੀ ਰੁਪਿੰਦਰ ਸਿੰਘ ਆਪਣੀ ਮਦਰ ਰਜਵੰਤ ਕੌਰ ਦੇ ਨਾਲ ਆ ਪਿੰਡ, ਮਤਲਬ ਇਧਰੋਂ ਪੱਡੇ ਪਿੰਡ ਦਾ ਹੀ ਉਹ ਆ ਰਹੇ ਸੀ ਤੇ ਜਦੋਂ ਆ ਸੂਏ ਦੇ ਨਾਲ ਨਾਲ ਉਹ ਮਤਲਬ ਉਦੋਂ ਕੀ ਪਿੰਡ ਹੈਗਾ, ਉਦੋਂ ਵਾਲੀ ਕਲਾਂ, ਉੱਥੇ ਜਦੋਂ ਮਤਲਬ ਕਾਫੀ ਪੇੜ ਵਗੈਰਾ ਦਰਖਤ ਹੈ ਵਿੱਚ ਦੀ ਲੰਘ ਰਿਹਾ ਸੀ, ਜੋ ਚਾਰ ਮੁੰਡੇ ਦੱਸ ਰਹੇ, ਜੋ ਦੋ ਪਲਸਰ ਤੇ ਸੀ, ਦੋ ਸਪਲੈਂਡਰ ਮੋਟਰਸਾਈਕਲ ਤੇ ਸੀ, ਉਹਨਾਂ ਨਾਲ ਗੁੱਥਮ ਗੁੱਥਾ ਹੋਏ, ਉਹਨਾਂ ਦੇ ਮੋਬਾਈਲ ਵਗੈਰਾ ਖੋਹੇ ਇਹਨਾਂ ਨੇ ਤੇ ਉਹ ਮੁੰਡਾ ਉਹਦੇ ਨਾਲ ਗੁੱਥਮ ਗੁੱਥਾ ਹੋ ਰਿਹਾ ਸੀ ਤੇ ਉਹਦੇ ਜਿਹੜਾ ਫਾਇਰ ਵੀ ਇਹਨਾਂ ਨੇ ਲੱਗ ਗਿਆ ਉਹਦੇ ਤੇ। ਕਰ ਰਹੇ ਇਨਵੈਸਟੀਗੇਸ਼ਨ, ਫੜਾਂਗੇ ਜਲਦੀ। ਨਹੀਂ, ਇਹ ਕੋਈ ਧਿਆਨ 'ਚ ਨਹੀਂ ਆਇਆ, ਹੋਣਗੇ ਤਾਂ ਅਸੀਂ ਸਫਾਇਆ ਕਰਦੇ ਹਾਂ।
ਬਟਾਲਾ ਤੋਂ ਲੱਕੀ ਕੁਮਾਰ ਦੀ ਰਿਪੋਰਟ, S M Z news.